ਲੰਘੇ ਕੁਝ ਦਿਨਾਂ ਤੋਂ ਇੱਕ ਮਸਲਾ ਵਿਵਾਦਾਂ ਦਾ ਕਾਰਨ ਬਣਿਆ ਹੋਇਆ। ਜਦੋਂ ਦਾ ਜਥਾ ਪਾਕਿਸਤਾਨ ਤੋਂ ਹੋ ਕੇ ਵਾਪਸ ਆਇਆ, ਦਰਸ਼ਨ ਦਿਦਾਰੇ ਕਰਕੇ ਵਾਪਸ ਆਇਆ, ਉਦੋਂ ਦੀ ਇੱਕ ਚਰਚਾ ਛਿੜੀ ਪਈ ਹੈ। ਸਰਬਜੀਤ ਕੌਰ ਨਾਂ ਦੀ ਇੱਕ ਬੀਬੀ ਜਿਹੜੀ kapurthala ਦੀ ਰਹਿਣ ਵਾਲੀ ਸੀ, ਉਹ ਪਾਕਿਸਤਾਨ ਹੀ ਰਹਿ ਪਈ ਤੇ ਉੱਥੇ ਕਹਿੰਦੇ ਉਹਨੇ ਵਿਆਹ ਵੀ ਕਰਾ ਲਿਆ ਔਰ ਇੱਥੋਂ ਵੀ ਕਲੇਮ ਕਰ ਦਿੱਤਾ ਕਿ 9 ਸਾਲਾਂ ਤੋਂ ਸਾਡਾ ਪਿਆਰ ਚੱਲਦਾ ਪਿਆ। ਇਸ ਸਰਬਜੀਤ ਕੌਰ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਹੈ ਕੌਣ, ਇਹਦਾ ਪਿਛੋਕੜ ਕੀ ਹੈ। ਬਹੁਤ ਕੁਝ ਹੱਥ ਲੱਗਿਆ ਤਾਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੇ ਹਾਂ ਔਰ ਹੁਣ ਸ਼ੁਰੂ ਕਰਦੇ ਹਾਂ ਸਰਬਜੀਤ ਦੀ ਕਹਾਣੀ। ਮੇਰੇ ਨਾਲ ਮੌਜੂਦ ਨੇ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਭੁਪਿੰਦਰ ਸਿੰਘ ਗੋਤਰਾ ਹੁਣੀ। ਗੋਤਰਾ ਸਾਹਿਬ, ਪਹਿਲਾਂ ਤਾਂ Oneindia Punjabi ਤੇ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੋਤਰਾ ਸਾਹਿਬ, ਇਹ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਮੈਂ ਕਹਿ ਸਕਦਾ, ਕਿਉਂਕਿ ਜੇ ਸਰਬਜੀਤ ਕੌਰ ਦੇ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਕਹਿੰਦਾ ਕਿ ਇਹ ਤਾਂ ਸਿੱਖੀ ਤੇ ਧੱਬਾ ਹੈ ਜੋ ਇਹ ਕੀਤਾ ਗਿਆ ਸਰਬਜੀਤ ਕੌਰ ਵੱਲੋਂ। ਔਰ ਹੈਰਾਨੀ ਦੀ ਗੱਲ ਹੈ ਕਿ ਇੱਕ ਚੰਗੀ ਭਲੀ ਜਨਾਨੀ ਜਿਹੜੀ kapurthala ਰਹਿੰਦੀ ਹੈ, ਮੱਥਾ ਟੇਕਣ ਜਾਂਦੀ ਹੈ, ਉੱਥੇ ਜਾ ਕੇ ਵਿਆਹ ਕਰਾ ਲੈਂਦੀ ਹੈ। ਸੁਣ ਕੇ ਹੈਰਾਨੀ ਨਹੀਂ ਹੁੰਦੀ ਕਿ ਹੋਇਆ ਕਿਉਂ ਹੈ, ਕੀ ਹੋ ਗਿਆ ਇਹ?
ਇਹ ਬੜੇ ਹੈਰਾਨ ਕਰਨ ਵਾਲੀ ਗੱਲ ਹੈ ਜੀ। ਔਰ ਆਪਾਂ ਕਹਿ ਦਈਏ ਵੀ ਸਾਡੇ ਪੰਜਾਬੀਆਂ ਵਾਸਤੇ ਔਰ ਸਾਡੇ ਸਿੱਖ ਧਰਮ ਵਾਸਤੇ ਇੱਕ ਨਿਹਾਇਤ ਨਿੰਦਣਯੋਗ ਗੱਲਬਾਤ ਹੋਈ ਹੈ, ਕਿਉਂਕਿ ਇੱਕ ਧਾਰਮਿਕ ਜਥਾ ਧਾਰਮਿਕ ਸਥਾਨ ਤੇ ਜਦੋਂ ਅਸੀਂ ਇਕੱਠੇ ਜਾਂਦੇ ਹਾਂ, ਜਥਾ ਜਾਂਦਾ ਸਾਡਾ ਸਿੱਖ ਕੌਮ ਦਾ, ਉੱਥੇ ਆਪਾਂ ਪਾਕਿਸਤਾਨ ਗਏ ਹਾਂ, ਉਹਦੇ ਵਿੱਚ ਜਦੋਂ ਜਥੇ ਦੇ ਵਿੱਚ ਆਪਾਂ ਸਾਰੇ ਇਕੱਠੇ ਕੀਤੇ ਜਾਂਦੇ ਨੇ, ਮੰਨ ਲਓ 1500, 1600, ਇਹ ਕੋਈ 1800 ਕਰੀਬ ਦੇ ਬੰਦੇ ਤਿਆਰ ਹੋਏ ਸੀ। ਜੋ ਡਿਟੇਲ ਜੋ ਲਿਸਟ ਆਪਾਂ ਕਢਾਈ ਉਹਦੇ ਮੁਤਾਬਕ ਲਈ 1800 ਬੰਦਿਆਂ ਦੀ ਜਦੋਂ ਲਿਸਟ ਤਿਆਰ ਹੋਈ, ਲਿਸਟ ਤਿਆਰ ਹੋਣ ਤੋਂ ਬਾਅਦ ਸਾਡੇ ਨਾਲ ਹੀ ਜਿਹੜੀ ਹੈ ਇਹਨਾਂ ਬਾਰੇ ਇਨਕੁਆਇਰੀ ਪੁਲਿਸ ਦੇ ਕਰਦੀ ਹੁੰਦੀ ਹੈ। ਇਨਕੁਆਇਰੀਆਂ ਇਹਨਾਂ ਦੀਆਂ ਕੀਤੀਆਂ ਹੋਣਗੀਆਂ, ਉਹ ਕਿਹੜੇ ਅਫਸਰ ਨੇ ਉਸ ਵੇਲੇ ਇਨਕੁਆਇਰੀ ਪਾਸ ਕੀਤੀ ਹੋਊਗੀ, ਕਿਉਂਕਿ ਇਹ ਇਸ ਲੇਡੀ ਦਾ ਪਤਾ ਕੀਤਾ ਗਿਆ ਪਿੰਡੋਂ ਜਾ ਕੇ, ਤਲਵੰਡੀ ਚੌਧਰੀਆਂ ਥਾਣੇ ਦੇ ਵਿੱਚ ਪਿੰਡ ਪੈਂਦਾ ਇਹਨਾਂ ਦਾ।
ਅੱਛਾ,
ਠੀਕ ਹੈ, ਉਸ ਪਿੰਡ ਚੋਂ ਪਤਾ ਕੀਤਾ ਗਿਆ ਜਾ ਕੇ, ਇਲਾਕੇ 'ਚੋਂ ਪਤਾ ਕੀਤਾ ਗਿਆ, ਇਸ ਬੀਬੀ ਤੇ 3 ਮੁਕੱਦਮੇ ਦਰਜ ਹੋਏ। 2 kapurthala ਸਿਟੀ ਦੇ ਵਿੱਚ ਦਰਜ ਨੇ, ਇੱਕ ਬਠਿੰਡੇ ਦੇ ਵਿੱਚ ਦਰਜ।
ਸਰਬਜੀਤ ਕੌਰ ਦੇ ਉੱਤੇ FIR ਦਰਜ ਨੇ, ਤੁਹਾਡਾ ਕਹਿਣ ਦਾ ਮਤਲਬ ਇਹ ਹੈ?
ਹਾਂਜੀ, 3 FIR ਦਰਜ ਨੇ, ਚਾਹੇ ਉਹ ਉਹਨਾਂ ਚੋਂ ਬਰੀ ਹੋ ਗਈ।
ਅੱਛਾ,
ਹੁਣ FIR ਜਿਹੜੀਆਂ ਦੇਖੋ, ਚਾਹੇ 3 ਦਰਜ ਨੇ, ਚਾਹੇ ਕੋਈ ਵੀ ਦਰਜ ਹੈ, ਆਫਟਰ ਆਲ ਕ੍ਰਾਈਮ ਤੇ ਕ੍ਰਾਈਮ ਹੀ ਹੈ ਨਾ। ਫਿਰ ਉਹ FIR ਦਰਜ ਵੀ ਬਹੁਤ ਹੀਨੀਅਸ ਕ੍ਰਾਈਮ ਵਾਲੀ ਜਿਹੜੀ 2015 ਦੇ ਵਿੱਚ FIR ਸੀ।
ਅੱਛਾ,
376 ਦੀ FIR ਦਾ, 376 IPC ਧਾਰਾ 366 65 ਔਰ ਨਾਲ POCSO act ਵੀ ਲੱਗਾ।
ਇਹਨਾਂ ਧਾਰਾਵਾਂ ਨੂੰ ਜੇ ਆਪਾਂ ਐਕਸਪਲੇਨ ਕਰੀਏ, ਲੋਕਾਂ ਨੂੰ ਬਿਹਤਰ ਹੋ ਜਾਊਗਾ ਸਮਝਣਾ ਕਿ ਆਖਰ ਇਲਜ਼ਾਮ ਕੀ ਲੱਗੇ ਸੀਗੇ।
ਇਹ ਆਪਾਂ ਕਹਿ ਦਈਏ ਵੀ ਰੇਪ ਵਾਲਾ ਕੇਸ ਵਾਲਾ, ਰੇਪ ਕੇਸ ਜਿਹਨੂੰ ਆਪਾਂ ਕਹਿ ਦਈਏ 376, ਉਹਦੇ ਵਿੱਚ ਇਹਦਾ ਕੀ ਹੱਥ ਸੀ, ਕੀ ਰੋਲ ਸੀ, ਜੋ ਵੀ ਗੱਲਬਾਤ ਸੀ, ਉਹ ਤੇ ਕੋਰਟ ਨੇ ਚਲੋ ਬਰੀ ਕਰ ਦਿੱਤਾ ਇਹਨਾਂ ਨੂੰ। ਗੱਲ ਆਪਾਂ ਕਰਦੇ ਹਾਂ ਕਿ ਜੇ FIR ਦਰਜ ਹੋਈ
ਨਹੀਂ, ਮਤਲਬ ਕਿ 2015 ਦੇ ਵਿੱਚ ਰੇਪ ਦੇ ਇਲਜ਼ਾਮ ਸਰਬਜੀਤ ਕੌਰ ਤੇ ਲੱਗੇ ਸੀਗੇ,
ਕਿਉਂਕਿ ਰੇਪ ਨੈਚੁਰਲੀ ਗੱਲ ਇਹ ਇਹਦੇ ਉੱਤੇ ਪਰਚਾ ਦਰਜ ਹੋਇਆ FIR ਵਿੱਚ, ਬਠਿੰਡੇ ਦੇ ਵਿੱਚ ਪਰਚਾ ਦਰਜ ਹੋਇਆ।
okay, ਅੱਛਾ ਜੀ।
ਅੱਛਾ, ਫਿਰ ਇਸ ਦਾ ਘਰ ਵਾਲਾ ਇੰਗਲੈਂਡ, ਦੋ ਇਹਦੇ ਬੱਚੇ, ਬੱਚੇ ਦਾ ਵੀ ਇੱਕ ਦਾ ਡਾਈਵੋਰਸ ਹੋਇਆ, ਘਰ ਇਹਦਾ ਬਣਿਆ ਉੱਥੇ ਕਪੂਰਥਲੇ ਦੇ ਵਿੱਚ। ਇਹ ਸਾਰਾ ਕੁਝ ਕਰਨ ਤੋਂ ਬਾਅਦ ਇਹ ਪਤਾ ਕੀਤਾ ਗਿਆ ਵੀ ਇਹਦੀ ਇਨਕੁਆਇਰੀ ਦੀ ਰਿਪੋਰਟ ਵੀ ਤੇ ਪੁਲਿਸ ਕਰਨ ਗਈ ਹੋਣੀ। ਇੱਕ ਤੇ ਸੀਕ੍ਰੇਟ ਇਨਕੁਆਇਰੀ ਹੁੰਦੀ ਹੈ ਜੋ ਕੀਤੀ ਹੈ, ਉਸ ਤੋਂ ਬਾਅਦ ਪੁਲਿਸ ਨੇ ਇਨਕੁਆਇਰੀ ਕੀਤੀ ਹੋਏਗੀ ਵੀ ਪੁਲਿਸ ਨੇ ਆਪਣੇ ਲੈਵਲ ਤੇ ਕੀ ਇਨਕੁਆਇਰੀ ਕੀਤੀ ਹੈ। ਇਸ ਤੋਂ ਅੱਗੇ ਚਲੇ ਜਾਂਦੇ ਆਪਾਂ ਕਿ ਇਹ ਕਹਿੰਦੇ ਨੇ ਵੀ 9 ਸਾਲ ਤੋਂ ਇਹਦੀ ਆਪਸੀ ਗੱਲਬਾਤ ਚੱਲਦੀ ਸੀ, ਚੈਟ ਚੱਲਦੀ ਸੀ ਜਾਂ ਗੱਲ ਹੁੰਦੀ ਜਾਂ ਕੁਝ ਵੀ ਹੁੰਦਾ। ਇਹਦਾ ਮਤਲਬ ਸਾਡਾ ਇਸ ਵੇਲੇ ਤੰਤਰ ਕਿੱਥੇ ਗਿਆ? ਸਾਡਾ ਪੁਲਿਸ ਦਾ ਤੰਤਰ ਮੰਤਰ ਇੱਥੇ ਕਿੱਥੇ ਗਿਆ ਇਸ ਵੇਲੇ? ਕਿ ਆਮ ਤੇ ਬੰਦੇ ਦੇ ਕਿਸੇ ਨਾ ਕਿਸੇ ਨਾਲ ਗੱਲ ਕੀਤੀ ਹੋਵੇ ਤੇ ਤੁਸੀਂ ਫੜ ਕੇ ਬਿਠਾ ਲੈਂਦੇ ਹੁੰਦੇ। ਕੋਈ ਬੰਦੇ ਨੇ ਕਿਸੇ ਨਾਲ ਗੱਲ, ਕਿਸੇ ਨੂੰ ਉਹੀ ਗੱਲ ਵੀ ਮਿਲਣ ਵਾਸਤੇ ਗਿਆ, ਕਿਸੇ ਨੂੰ ਫੁੱਲ ਦਾ ਗੁਲਦਸਤਾ ਭੇਟ ਕਰ ਦਵੋ ਕਿਸੇ ਨੂੰ, ਉਹ ਬੰਦਾ ਅਗਾਂਹ ਕ੍ਰਿਮੀਨਲ ਹੋਵੇ। ਕਈ ਵਾਰੀ ਬੰਦੇ ਨੂੰ ਰੂਟੀਨ 'ਚ ਪਤਾ ਹੀ ਨਹੀਂ ਹੁੰਦਾ ਵੀ ਇਹ ਬੰਦੇ ਨੇ ਕ੍ਰਿਮੀਨਲ ਹੈ ਜਾਂ ਕੀ ਗੱਲ ਹੈ, ਬਾਅਦ 'ਚ ਤੁਸੀਂ ਉਹਨੂੰ ਵੀ ਨਾਲ ਲਪੇਟੀ ਫਿਰਦੇ ਆ। ਇਹੋ ਜਿਹੀਆਂ ਗੱਲਾਂ ਦੇ ਵਿੱਚ ਇਹ ਚੀਜ਼ਾਂ ਸਾਹਮਣੇ ਤੱਥ ਨਿਕਲ ਕੇ ਜੋ ਆਉਂਦੇ ਨੇ, ਮੇਰੇ ਹਿਸਾਬ ਨਾਲ ਤੇ ਇਹ ਆਪਾਂ ਗੱਲ ਕਹਿ ਸਕਦੇ ਹਾਂ ਕਿ ਸਭ ਤੋਂ ਵੱਡੀ ਇਹਦੀ ਗੱਲ ਤੇ ਬਾਅਦ 'ਚ ਕਰਦੇ ਹਾਂ, ਸਭ ਤੋਂ ਵੱਡੀ ਆਪਾਂ ਪੁਲਿਸ ਦੀ ਕਹਿ ਦਿੰਦੇ ਆਪਾਂ ਵੀ ਜਿਹਨੂੰ ਨਲਾਇਕੀ ਕਹਿ ਦਈਏ ਪੁਲਿਸ ਦੀ ਆਪਾਂ, ਜਾਂ ਲਾਪਰਵਾਹੀ ਕਹਿ ਦਿੰਦੇ ਆਪਾਂ, ਕਿਉਂਕਿ ਕਿਸੇ ਥਾਣੇ ਦੇ ਵਿੱਚ ਜੇ ਰਿਪੋਰਟ ਗਈ ਹੋਊਗੀ ਇਹਦੀ ਇਨਕੁਆਇਰੀ ਵਾਸਤੇ, ਕਿਤੇ ਥਾਣੇ 'ਚ ਗਈ ਹੋਊ ਜਾਂ ਉਸ ਥਾਣੇ ਦੇ ਕਿ ਕੋਈ ਗਿਆ ਹੀ ਹੋਣਾ ਇਨਕੁਆਇਰੀ ਕਰਨ, ਫਿਰ ਥਾਣੇ ਨੇ ਰਿਪੋਰਟ ਲਿਖ ਕੇ ਭੇਜੀ, ਓਕੇ ਕਰਕੇ ਭੇਜੀ, ਫਿਰ SSP ਕੋਲ ਗਈ, SSP ਨੇ ਫਿਰ ਕਿੰਨੇ, ਕਿਉਂਕਿ ਜਦੋਂ ਬਾਹਰ ਜਾਣਾ ਹੈ ਸਾਰੇ ਪਾਸੇ ਘੁੰਮ ਕੇ ਜਾਂਦੀ ਰਹੀ। ਹੁਣ ਵੀ ਤੇ ਸਿਕਿਉਰਟੀਆਂ ਲੱਗੀਆਂ ਮਗਰ ਇਹਦੀ ਇਨਕੁਆਇਰੀ ਵਾਸਤੇ, ਕਰਨੀ ਵੀ ਚਾਹੀਦੀ ਹੈ ਵੀ ਅਸਲੀ ਗੱਲ ਵਿੱਚੋਂ ਕੀ ਨਿਕਲ ਕੇ ਬਾਹਰ ਆਉਂਦੀ ਹੈ ਕਿ ਇਹ ਬਾਹਰ ਉੱਥੇ ਜਾਣ ਦਾ ਕੀ ਕਾਰਨ ਇਹਦਾ, ਇਹ ਵਿਆਹ ਕਿਉਂ ਕਰਾਇਆ, ਖਰੇ ਕੀ ਗੱਲ ਨਿਕਲ ਕੇ ਬਾਹਰ ਸਾਹਮਣੇ ਆਈ। ਇਹ ਤੇ ਇਨਕੁਆਇਰੀ ਚੱਲ ਰਹੀ ਹੈ, ਕਿਉਂਕਿ ਸਾਡਾ ਇਹ ਤੇ ਗੱਲ ਹੈ ਨਹੀਂ ਵੀ ਸਾਡੇ ਜੇ ਇੰਨਾ ਕਰਕੇ ਚਲੀ ਗਈ ਤੇ ਹੁਣ ਚੁੱਪ ਕਰਕੇ ਬਹਿ ਜਾਣ, ਕੋਈ ਛੋਟੀ ਜਿਹੀ ਗੱਲ ਨਹੀਂ। ਇੱਕ ਸਾਡੇ ਮੁਲਕ ਦੇ ਵਿੱਚ ਰਹਿਣ ਵਾਲੀ ਹੋਵੇ ਤੇ ਸਾਡੇ ਮੁਲਕ ਦੇ ਨਾਲ ਇਹੋ ਜਿਹੀ ਗੱਦਾਰੀ ਕਰ ਜਾਵੇ ਬੰਦਾ, ਯਾਰ ਇੱਥੇ ਇਹਦਾ ਮਤਲਬ ਸਾਡਾ ਇੱਕ ਬਹੁਤ ਸਤਿਕਾਰਯੋਗ ਜਥਾ ਜਿਹੜਾ ਗਿਆ, ਜਿਹੜੀ ਆਪਾਂ ਸਿੱਖ ਧਰਮ ਦੀ ਮਹਾਨ ਹਸਤੀ ਕਹਿੰਦੇ ਆਪਾਂ ਦਰਬਾਰ ਸਾਹਿਬ ਨੂੰ, ਕਿ ਸਾਡੀ ਸਿੱਖ ਧਰਮ ਦੀ ਇੱਕ ਬਹੁਤ ਵੱਡੀ ਕੋਰਟ ਆਪਾਂ ਕਹਿੰਦੇ ਵੀ ਜੋ ਫੈਸਲਾ ਉਹਨਾਂ ਨੇ ਦੇਤਾ ਉਹ ਮੰਨਣਾ ਪੈਣਾ। ਉਸ ਜਥੇ ਦੇ ਨਾਲ ਜਾ ਕੇ ਦੇਖੋ, ਫਿਰ ਜਥੇ ਦੇ ਨਾਲ ਜਦੋਂ ਜਾਂਦੇ ਨੇ, ਉਸ ਜਥੇ ਦੀ ਇਨਕੁਆਇਰੀ ਹੋਣ ਤੋਂ ਬਾਅਦ ਏਅਰਪੋਰਟ ਜਿਹੜਾ ਉੱਥੇ ਸਟੇਸ਼ਨ ਜਦੋਂ ਆਪਾਂ ਪਾਰ ਕਰਦੇ ਆ ਨਾ, ਉੱਥੇ ਵੀ ਫਿਰ ਇਨਕੁਆਇਰੀ ਹੁੰਦੀ ਹੈ। ਉਹਨਾਂ ਨੇ ਆਪਣੇ ਲੈਵਲ ਤੇ ਸੀਕ੍ਰੇਟ ਇਨਕੁਆਇਰੀ ਕੀਤੀ, ਕਿਉਂਕਿ ਡਿਪਾਰਟਮੈਂਟ ਕਈ ਨੇ ਜਦੋਂ ਇਨਕੁਆਇਰੀਆਂ ਕਰਦੇ ਨੇ, ਕਿਸੇ ਨੇ ਕੋਈ ਇਨਕੁਆਇਰੀ ਕੀਤੀ, ਕਿਸੇ ਨੇ ਕੋਈ। ਉੱਥੋਂ ਵੀ ਪਤਾ ਲੱਗਾ ਕਿ ਜਿਹੜੀ ਇਨਕੁਆਇਰੀ ਦੇ ਵਿੱਚ ਕੁਝ ਬੰਦੇ ਗਏ ਜਦੋਂ ਉੱਥੇ 200 ਤੋਂ ਕਿੰਨਾ ਬੰਦਾ ਉੱਥੋਂ ਵਾਪਸ ਕਰ ਦਿੱਤਾ ਗਿਆ। ਉਹਨਾਂ ਨੂੰ ਜਾਣ ਨਹੀਂ ਦਿੱਤਾ, ਕਿਉਂਕਿ ਉਹਨਾਂ ਦੀ ਇਨਕੁਆਇਰੀ ਦੇ ਵਿੱਚ ਕੀ ਆਪਾਂ ਕਹਿ ਦਈਏ ਕੋਈ ਖਾਮੀਆਂ ਆਈਆਂ ਜਾਂ ਕੀ ਕੁਝ ਕਮੀਆਂ ਆਈਆਂ ਜਿਹਦੇ ਕਰਕੇ ਉਹਨਾਂ ਨੂੰ ਜਾਣ ਨਹੀਂ ਦਿੱਤਾ। ਪਰ ਇਹਦੀ ਫਿਰ ਵੀ ਲਾਈਨ ਕਲੀਅਰ ਆਈ, ਮੈਂ ਤਾਂ ਇਹ ਦੇਖਦਾ ਇਹ ਸਮਝ ਨਹੀਂ ਪਈ ਇਹ ਕਿੱਦਾਂ ਕੀਤੀ, ਇਹਦੇ ਬਾਰੇ ਕੁਝ ਪਤਾ ਨਹੀਂ ਲੱਗਾ ਕਲੀਅਰ। ਪਰ ਗੱਲ ਤੇ ਇਹ ਆ ਵੀ ਜੇ ਤੁਸੀਂ ਇੰਨਾ ਦੇ ਕ੍ਰਾਈਮ ਉੱਥੇ ਹੋਏ ਨੇ ਤਾਂ ਤੁਸੀਂ ਉਹ ਬਾਹਰ ਜਾਣ ਕਿਉਂ ਦਿੱਤੀ ਉਹਨੂੰ?
ਨਹੀਂ, ਇੱਕ ਤਾਂ ਤੁਸੀਂ ਹੁਣੀ ਦੱਸੀ ਜਿਹਦੇ ਵਿੱਚ POCSO act ਦੇ ਉੱਤੇ ਲੱਗਿਆ ਤੇ ਹੋਰ ਧਾਰਾਵਾਂ ਲਗਾਈਆਂ ਗਈਆਂ।
FIR number 95 ਤੇ 2015 ਦੀ FIR 27/6/2015 ਨੂੰ ਅੰਡਰ ਸੈਕਸ਼ਨ 376, 365, 366, 366 ਏ, 372 ਤੇ ਮਤਲਬ ਕਾਫੀ act, plus 5-6 POCSO act, PS Kot Fateh, district ਬਠਿੰਡੇ 'ਚ।
ਅੱਛਾ, ਇਸ ਤੋਂ ਇਲਾਵਾ ਵੀ ਕੋਈ ਹੋਰ FIR ਹੋਈਆਂ ਸੀ? ਕਿਉਂਕਿ ਤੁਸੀਂ ਤਿੰਨ FIRs ਦਾ ਜ਼ਿਕਰ ਕੀਤਾ ਹੈ।
ਇਸ ਤੋਂ ਇਲਾਵਾ ਦੋ FIR ਜਿਹੜੀਆਂ ਕਪੂਰਥਲੇ ਸਿਟੀ ਦੇ ਵਿੱਚ ਹੋਈਆਂ।
ਅੱਛਾ ਜੀ।
FIR number 167, date 27/6/15 ਨੂੰ, 385, 386, 34 IPC, city Kapurthala.
ਇਹਦੇ 'ਚ ਕੀ ਹੈ?
ਇਹਦੇ ਵਿੱਚ ਵੀ ਡਰਾ ਧਮਕਾ ਕੇ ਮਾਰ, ਮਤਲਬ ਇਹੋ ਜਿਹਾ ਡਰਾਉਣਾ ਧਮਕਾਉਣਾ, ਕਿਸੇ ਕੋਲ ਪੈਸੇ ਲੈਣੇ। ਉਸ ਤੋਂ ਬਾਅਦ ਫਿਰ ਅੱਗੇ ਇੱਕ ਹੋਰ ਹੋਈ ਹੈ, ਉਹ ਹੋਈ ਹੈ 2015 ਚ, ਫਿਰ ਇੱਕ 27/6/2015 ਤੇ ਆਹੋ ਇੱਕ ਹੋਈ ਹੈ, ਸੌਰੀ, ਇੱਕ ਹੋਈ ਹੈ 27/10/2014 ਨੂੰ, ਇੱਕ ਹੋਈ ਹੈ 27/6/2015 ਨੂੰ।
ਅੱਛਾ ਜੀ।
ਕਪੂਰਥਲਾ ਸਿਟੀ ਦੇ ਵਿੱਚ। ਤੀਜੀ ਜਿਹੜੀ ਆ ਉਹ ਬਠਿੰਡੇ ਦੇ ਵਿੱਚ ਹੋਈ। ਇਹ ਤਿੰਨ FIR ਉੱਤੇ ਦਰਜ।
ਜਿਹੜੀਆਂ ਕਪੂਰਥਲੇ ਹੋਈਆਂ, ਉਹ ਦੋਵੇਂ ਡਰਾਉਣ ਧਮਕਾਉਣ ਦੀਆਂ ਜੀ?
ਹਾਂ, ਦੋਵੇਂ ਇੱਕੋ ਧਾਰਾ ਨਾਲ ਲੱਗੀ ਹੈ, 385 86 ਉੱਤੇ ਵੀ, 385 86 ਉੱਤੇ, ਕਪੂਰਥਲੇ ਸਿਟੀ ਦੇ ਵਿੱਚ।
ਅੱਛਾ ਜੀ। ਓਕੇ।
ਫਿਰ ਇਹਦਾ ਪਤਾ ਕੀਤਾ ਗਿਆ ਭਰੋਸੇਯੋਗ ਸੂਤਰਾਂ ਤੋਂ, ਜੋ ਪਤਾ ਕੀਤਾ ਸਾਡੇ ਸੂਤਰਾਂ ਨੇ ਸਾਨੂੰ ਦੱਸਿਆ ਗਿਆ ਕਿ ਬਹੁਤਾ ਵਧੀਆ ਇਹਦਾ ਕੋਈ ਮਤਲਬ ਇਲਾਕੇ ਦੇ ਵਿੱਚ ਬਹੁਤੀ ਵਧੀਆ ਗੱਲਬਾਤ ਨਹੀਂ ਹੈਗੀ। ਜਿਹਨੂੰ ਆਪਾਂ ਕਹਿ ਦਈਏ ਕਿ ਜਿਹਦੀ ਇੱਕ ਘਰ ਦੇ ਵਿੱਚ ਮੁੰਡਾ ਵਿਆਹਿਆ, ਉਹਦੀ ਨੂੰਹ ਹੀ ਉਹ ਘਰੋਂ ਰੁੱਸ ਕੇ ਜਾਂ ਕਲੇਸ਼ ਕਰਕੇ ਘਰੋਂ ਗਈ ਹੋਵੇ, ਗਾਂਹ ਉਹਦੇ ਵੀ ਗਾਂਹ ਬੱਚੇ ਨੇ, ਮੁੰਡੇ ਦਾ ਡਿਵੋਰਸ ਹੋਇਆ ਹੋਵੇ। ਦੂਜਾ ਮੁੰਡਾ ਵੀ ਬਾਹਰ ਹੀ ਹੈ ਘਰੋਂ। ਘਰ ਬਣਾਇਆ, ਘਰ ਬੜਾ ਵਧੀਆ ਬਣਾਇਆ। ਉਹਦਾ ਘਰ ਵਾਲਾ ਜਿਹੜਾ ਇੰਗਲੈਂਡ ਦੇ ਵਿੱਚ, ਉਹਨੂੰ 20 ਸਾਲ ਹੋ ਗਏ ਇੰਗਲੈਂਡ 'ਚ ਗਏ ਨੂੰ। ਜੋ ਭਰੋਸੇਯੋਗ ਸੂਤਰਾਂ ਤੋਂ, ਕੋਈ 20 ਸਾਲ ਕਹਿੰਦਾ, ਕੋਈ 12 ਸਾਲ ਕਹਿੰਦਾ, ਚਲੋ ਜਿੰਨੇ ਵੀ ਕਹਿੰਦਾ, ਮਤਲਬ ਹੈ ਤਾਂ ਇੰਗਲੈਂਡ ਹੀ ਬੈਠਾ ਨਾ। ਫਿਰ ਇੱਥੋਂ ਇਹ ਵੀ ਪਤਾ ਲੱਗਦਾ ਪਿਆ ਵੀ ਇੱਥੇ ਕਹਿੰਦੇ ਡਿਵੋਰਸ ਹੋਇਆ, ਜਦ ਕਿ ਡਿਵੋਰਸ ਕੋਈ ਹੋਇਆ ਨਹੀਂ ਹੈਗਾ। ਕਈ ਗੱਲਾਂ ਜਿਹੜੀਆਂ ਸੂਤਰਾਂ ਦਾ ਪਤਾ ਲੱਗਦਾ ਵੀ ਜੋ ਗੱਲਾਂ ਕੁਝ ਸੱਚ ਨੇ, ਕੋਈ ਸਹੀ ਨੇ, ਕੀ ਹੈ ਗਲਤ ਕੀ, ਮਤਲਬ ਜੋ ਗੱਲਾਂ ਪਤਾ ਲੱਗੀਆਂ ਸੀ ਉਹ ਤੁਹਾਨੂੰ ਦੱਸ ਰਹੇ ਹਾਂ ਕਿ ਇਹੋ ਜੇ ਮਤਲਬ ਸਾਡੇ ਪੰਜਾਬ ਦੇ, ਉਹੀ ਗੱਲ ਫਿਰ ਪੰਜਾਬ ਤੇ ਆ ਜਾਂਦੀ ਹੈ ਵੀ ਸਾਡੇ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਪੂਰਾ ਜ਼ੋਰ ਲੱਗਾ।
ਨਹੀਂ, ਇੱਥੇ ਗੋਤਰਾ ਸਾਹਿਬ ਇਹ ਵੀ ਸਵਾਲ ਆ ਜਾਂਦਾ, ਜੇ ਉਹ ਇਹ ਕਲੇਮ ਕਰਦੀ ਹੈ ਕਿ 9 ਸਾਲਾਂ ਤੋਂ ਮੈਂ ਇਹਦੇ ਕੰਟੈਕਟ 'ਚ ਆਇਆ, ਇਹਨੂੰ ਪਿਆਰ ਕਰਦੀ ਆ, ਤੇ ਇਹ 9 ਸਾਲਾਂ ਤੋਂ ਜਾਸੂਸੀ ਕਰਦੀ ਹੋ ਸਕਦੀ ਹੈ ਭਾਰਤ ਦੀ ਪਾਕਿਸਤਾਨ ਦੇ ਅੱਗੇ?
ਬਿਲਕੁਲ ਕੋਈ ਸ਼ੱਕ ਨਹੀਂ ਇਹਦੇ ਵਿੱਚ ਹੋ ਸਕਦਾ। ਮੈਂ ਅੱਗੇ ਇਹੋ ਗੱਲ ਕਰਦਾ ਵੀ ਇੱਥੇ ਸਾਡਾ ਪੁਲਿਸ ਦਾ ਜਾਂ ਸਰਕਾਰ ਦਾ ਜਾਂ ਕਿਸੇ ਵੀ ਪਾਸਿਓਂ ਸਾਡਾ ਇੱਥੇ ਤੰਤਰ ਮੰਤਰ ਕੀ ਗੱਲ ਫੇਲ ਹੋ ਗਿਆ ਸੀ, ਕਿਉਂਕਿ ਜੋ 9 ਸਾਲਾਂ ਦੀ ਉਹਨਾਂ ਨਾਲ ਗੱਲਬਾਤ ਕਰ ਰਹੀ ਹੈ, ਉਹ ਕੀ ਗੱਲਬਾਤ ਕਰ ਰਹੀ ਹੈ, ਕੀ ਲੈ ਰਹੀ ਹੈ, ਕੀ ਦੇ ਰਹੀ ਹੈ, ਇਹ ਤੇ ਗੱਲ ਬਾਅਦ ਦੀ ਹੈ ਨਾ। ਕਿ ਸਾਡਾ ਨੈਟਵਰਕ ਐਡਾ ਵਧੀਆ ਸਾਡਾ, ਜੇ ਨੈਟਵਰਕ ਦੇ ਵਿੱਚ ਹੋਰ ਕਿਸੇ ਦੇ ਕਿਸੇ ਨਾਲ ਗੱਲ ਕੀਤੀ ਹੋਵੇ ਤੇ ਝੱਟ ਤੋਂ ਹੀ ਫੜ ਲੈਂਦੇ ਜੀ ਤੇਰੀ ਫਲਾਣੀ ਜਗ੍ਹਾ ਗੱਲ ਹੋਈ। ਆਪਾਂ ਭੁੱਲਰ ਵਾਲੇ ਕਾਂਡ 'ਚ ਹੀ ਦੇਖ ਲੈਂਦੇ ਹਾਂ ਤੁਸੀਂ ਕਿੰਨੇ ਕਿੰਨੇ ਬੰਦਿਆਂ ਦਾ ਕੀ ਕੁਝ ਨਿਕਲ ਕੇ ਆਇਆ, ਤੇ ਉਹ ਗੱਲ ਕਰਦੇ ਆ ਵੀ ਇੱਥੇ ਸਾਡਾ ਤੰਤਰ ਮੰਤਰ ਕਿੱਥੇ ਗਿਆ, ਇਹਦੇ ਬਾਰੇ ਕਿਉਂ ਨਹੀਂ? ਜਾਂ ਤੇ ਫਿਰ ਇਹਦੀ ਕਿਸੇ ਨਾਲ ਗੱਲਬਾਤ ਹੈ ਵੀ ਮੇਰੀ ਕੋਈ ਕਾਰਵਾਈ ਨਾ ਹੋਣ ਦਿਓ, ਤੇ ਜਾਂ ਮੈਂ ਤੇ ਉਹ ਗੱਲ ਕਰਨਾ ਵੀ ਇੱਥੇ ਰਲੀ ਮਿਲੀ ਕਹਾਣੀ ਆਉਂਦੀ ਸਰਕਾਰ ਦੀ ਤੇ ਇਹਦੀ ਆ ਜਾਂਦੀ ਹੈ, ਉਹ ਗੱਲ ਕਹਾਂ। ਕਿਉਂਕਿ ਜੇ 9 ਸਾਲ ਦੀ ਗੱਲ ਹੁੰਦੀ ਪਈ ਹੈ, ਚਲੋ ਕਿਤੇ ਇੱਕ ਅੱਧੀ ਵਾਰੀ ਹੋਈ ਹੈ, ਮੰਨ ਲਈਏ ਵੀ ਕਿਤੇ ਗਲਤੀ ਨਾਲ ਫੋਨ ਲੱਗ ਗਿਆ ਉੱਥੇ ਜਾਂ ਕੁਝ ਵੀ ਕਹਿ ਸਕਦੇ ਆ, ਪਰ 9 ਸਾਲ ਕੋਈ ਥੋੜੀ ਗੱਲ ਨਹੀਂ ਹੈਗੀ। 9 ਸਾਲ ਤੋਂ ਹੋਣਾ, ਫਿਰ ਜਾਣਾ ਉੱਥੇ। ਇਹ ਪਤਾ ਇਹ ਵੀ ਲੱਗਾ ਭਰੋਸੇਯੋਗ ਸੂਤਰਾਂ ਤੋਂ ਕਿ ਇਹ ਕਰਤਾਰਪੁਰ ਸਾਹਿਬ ਵੀ ਗਈ 2 ਕੁ 3 ਵਾਰੀ।
ਪਹਿਲਾਂ ਵੀ ਗਈ?
ਪਹਿਲਾਂ ਵੀ ਗਈ।
ਅੱਛਾ।
ਉੱਥੇ ਵੀ ਇਹਨੇ ਜਾਣ ਦੀ ਕੋਸ਼ਿਸ਼ ਕੀਤੀ, ਪਰ ਉੱਥੇ ਇਹਦੀ ਗੱਲ ਨਹੀਂ ਬਣੀ।
ਅੱਛਾ, ਐਤਕੀ ਲੱਗ ਗਿਆ।
ਮਤਲਬ ਉੱਥੋਂ ਖਿਸਕਣ ਦੀ ਇਹਨੇ ਕੋਸ਼ਿਸ਼ ਕੀਤੀ, ਪਰ ਐਤਕੀ ਲੱਗ ਗਿਆ ਉਹਦਾ।
ਅੱਛਾ।
ਤੇ ਉਹ ਤੁਹਾਡੇ ਸਾਹਮਣੇ ਹੀ ਸਾਰਾ ਕੁਝ ਜੋ ਆ ਗਿਆ। ਇਹਨਾਂ ਚੀਜ਼ਾਂ ਨੂੰ ਅਸੀਂ ਕਹਿੰਦੇ ਆ ਵੀ ਥੋੜਾ ਸਰਕਾਰ ਨੂੰ ਕਹਿ ਦਈਏ, ਸਾਡੇ ਅਫਸਰਾਂ ਨੂੰ ਕਹਿ ਦਈਏ ਵੀ ਥੋੜੀ ਇਸ ਚੀਜ਼ ਵੱਲ ਖਾਸ ਕਰਕੇ ਗੌਰ ਕੀਤਾ ਜਾਵੇ। ਫੋਨ ਸਾਰਿਆਂ ਨੇ ਰੱਖੇ ਨੇ, ਫੋਨਾਂ ਦੇ ਉੱਤੇ ਵੀ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ। ਧਿਆਨ ਦੀ ਗੱਲ ਤਾਂ ਸਾਡੇ ਵਰਗਿਆਂ ਦੇ ਫੋਨ ਦਾ ਧਿਆਨ ਬੜੀ ਛੇਤੀ ਰੱਖਿਆ ਜਾਂਦਾ। ਇੱਥੇ ਮੈਂ ਜਦੋਂ ਘਰੋਂ ਕਿਤੇ ਜਾਣਾ ਹੋਵੇ ਤਾਂ ਮੈਨੂੰ ਨਾਲ ਘਰੇ ਬੌਂਡ ਕਰ ਦਿੱਤਾ ਜਾਂਦਾ ਹੈ। ਇੱਕ ਵਾਰੀ ਇਸੇ ਸੰਬੰਧ ਦੇ ਵਿੱਚ ਫੋਨ ਦੇ ਤੰਤਰ ਮੰਤਰ ਦੀ ਗੱਲ ਤੁਹਾਨੂੰ ਦੱਸਣ ਲੱਗਾ ਕਿ ਲੁਧਿਆਣੇ ਅਸੀਂ ਮੀਟਿੰਗ ਤੇ ਜਾਣਾ ਸੀ ਤੇ ਮੈਨੂੰ ਪਤਾ ਸੀ ਇਹਨਾਂ ਨੇ ਸਵੇਰੇ ਮੈਨੂੰ ਬੌਂਡ ਕਰ ਦੇਣਾ। ਮੈਂ ਰਾਤ ਫੋਨ ਸਵਿਚ ਆਫ ਕਰਕੇ ਮੈਂ ਇੱਥੋਂ ਚਲਾ ਗਿਆ ਘਰੋਂ। ਸਵੇਰੇ ਸਾਡੇ ਮੀਟਿੰਗ ਵਾਲੇ ਬੰਦੇ ਚਲੋ ਮੈਨੂੰ ਮਿਲੇ, ਮੈਨੂੰ ਲੈ ਕੇ ਨਾਲ ਬੈਠੇ ਆ ਵੀ ਮੀਟਿੰਗ ਚੱਲੇ ਆ। ਉਹ ਮੁੰਡਾ ਨਾਲ ਦਾ ਮੈਨੂੰ ਮੁਲਾਜ਼ਮ ਕਹਿੰਦਾ ਸਰਦਾਰ ਜੀ ਤੁਸੀਂ ਫੋਨ ਆਪਣਾ ਔਨ ਕਰ ਲਓ। ਮੈਂ ਕਿਹਾ ਯਾਰ ਫੋਨ ਔਨ ਕਰ ਲਿਆ, ਸਾਨੂੰ ਕਿਸੇ ਨੇ ਜਾਣ ਨਹੀਂ ਦੇਣਾ ਇੱਥੇ ਮੀਟਿੰਗ 'ਚ। ਲੋ ਜੀ, ਫੋਨ ਮੇਰਾ ਔਨ ਕੀਤਾ ਤੇ ਅਸੀਂ ਐਸਐਸਪੀ ਦਫ਼ਤਰ ਦੇ ਬਾਹਰ ਨਹੀਂ ਪਹੁੰਚੇ ਹੋਣੇ ਤੇ ਨਾਲ ਹੀ ਉਹ ਸੀਆਈਏ ਇੰਸਪੈਕਟਰ ਲਿਆ ਗੱਡੀ ਅੱਗੇ ਲਾ, ਆਓ ਜੀ ਕਹਿੰਦੇ ਚੱਲੀਏ।
ਅੱਛਾ।
ਗੱਲ ਇਹ ਕਰਦੇ ਆ ਵੀ ਕਿਤੇ ਤੇ ਤੰਤਰ ਥੋੜਾ ਬਹੁਤ ਕੰਮ ਕਰਦਾ ਤੇ ਕਿਤੇ ਸਾਡਾ ਫੇਲ ਹੁੰਦਾ। ਪਰ ਇਹਨੂੰ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਸਰਕਾਰ ਨੇ ਜਾਣਬੁੱਝ ਕੇ ਕੀਤਾ ਹੋਊਗਾ ਜਾਂ ਸਾਡੀ ਪੁਲਿਸ ਨੇ ਜਾਣਬੁੱਝ ਕੇ ਕੀਤਾ ਹੋਊਗਾ, ਕਿਉਂਕਿ ਕੁਝ ਗੱਲਾਂ ਇਹ ਨਹੀਂ ਆਪਾਂ ਕਹਿੰਦੇ, ਕਿਉਂਕਿ ਕੋਈ ਵੀ ਜਿਹੜਾ ਪੁਲਿਸ ਅਫਸਰ ਕਿਤੇ ਵੀ ਲੱਗਾ ਹੈ ਉਹ ਆਪਣੇ ਨੂੰ ਕਸਰ ਨਹੀਂ ਕੋਈ ਛੱਡਦਾ। ਹੁਣ ਵਿਚਲੀ ਕਹਾਣੀ ਕੀ ਹੋਈ ਕੀ ਪਤਾ, ਇਹ ਤੇ ਹੁਣ ਸਰਕਾਰ ਹੀ ਦੱਸ ਸਕਦੀ ਨਾ। ਆਪਾਂ ਤੇ ਜੋ ਸੂਤਰਾਂ ਤੋਂ ਸਾਨੂੰ ਪਤਾ ਲੱਗਾ ਅਸੀਂ ਉਹ ਜਨਤਾ ਅੱਗੇ ਕਰ ਰਹੇ ਹਾਂ ਵੀ ਆਹ ਚੀਜ਼ਾਂ ਸਾਨੂੰ ਜਨਤਾ ਕੋਲੋਂ ਪਤਾ ਲੱਗੀਆਂ, ਜੋ ਕਿ ਮਾੜੀਆਂ ਗੱਲਾਂ ਨੇ, ਨਿਹਾਇਤ ਨਿੰਦਣਯੋਗ ਗੱਲਾਂ ਨੇ। ਔਰ ਪਿੰਡ ਵਾਲਿਆਂ ਨੇ ਵੀ, ਪਿੰਡ ਤੋਂ ਵੀ ਪਤਾ ਕੀਤਾ, ਪਿੰਡ ਵਾਲਿਆਂ ਨੇ ਵੀ ਦੱਸਿਆ ਕਿ ਬਹੁਤ ਵਧੀਆ ਇਹਦਾ ਜੋ ਚਰਿੱਤਰ ਨਹੀਂ ਸੀ ਇਹਦੇ ਬਾਰੇ।
ਅੱਛਾ।
ਹਾਂ, ਪਿੰਡ ਵਾਲੇ ਵੀ ਇਹ ਗੱਲ ਕਹਿੰਦੇ ਤੇ ਹੋਰ ਵੀ ਕਈਆਂ ਨੇ ਕਈ।
ਗੋਤਰਾ ਸਾਹਿਬ, ਇੱਕ ਸਵਾਲ ਮੇਰਾ ਜ਼ਰੂਰ ਹੈ, ਤੁਸੀਂ ਜਿਹੜੇ ਆਪਣੇ ਪੁਲਿਸ ਦੇ ਸੂਤਰ ਨੇ ਉਹਨਾਂ ਨੂੰ ਪੁੱਛਿਆ ਹੋਣਾ ਕਿ ਇਹਨਾਂ ਕੇਸਿਸ ਦੇ ਵਿੱਚ ਬਣਿਆ ਕੀ ਜਾਂ ਇਹ ਕਿਸ ਤਰ੍ਹਾਂ ਦੇ, ਕਿਸ ਨੇਚਰ ਦੇ ਕੇਸਿਸ ਸੀਗੇ, ਕੀ ਕੁਝ ਹੋਰ ਪਤਾ ਲੱਗ ਸਕਿਆ ਇਹਦੇ ਬਾਰੇ, ਇਸ ਔਰਤ ਬਾਰੇ?
ਨਹੀਂ, ਇਹਦੇ ਬਾਰੇ ਮੈਂ ਤੁਹਾਨੂੰ ਇੱਕੋ ਗੱਲ ਕਹਿਤੀ ਉਹਨਾਂ ਜੋ ਸਾਰੇ ਗੱਲ ਉਹਨਾਂ ਕਹਿਤੀ ਵੀ ਠੀਕ ਨਹੀਂ ਚਾਲ ਚੱਲਣ ਸਾਰਾ ਕੁਝ ਇਹਦਾ ਠੀਕ ਨਹੀਂ ਸੀ ਹੈਗਾ। ਉਹਦੇ ਵਿੱਚ ਸਾਰਾ ਹੀ ਆ ਜਾਂਦਾ, ਫਿਰ ਉਹਦੇ ਵਿੱਚ ਕੀ ਕੀ ਆਪਾਂ ਗਿਣੀਏ ਉਹਦੇ ਚ। ਜਦੋਂ ਇੰਨੀ ਗੱਲ ਅਗਲਿਆਂ ਨੇ ਸੂਤਰਾਂ ਨੇ ਦੱਸ ਦਿੱਤੀ ਵੀ ਆਹ ਗੱਲਬਾਤ ਹੀ, ਫਿਰ ਆਪਾਂ ਜ਼ਿਆਦਾ ਡਿਟੇਲ ਚ ਪੁੱਛਣ ਦੀ ਕੋਈ ਲੋੜ ਨਹੀਂ, ਕਿਉਂਕਿ ਜਦੋਂ ਇੰਨੀ ਗੱਲ ਕਹਿ ਦੀ ਉਹ ਚ ਸਾਰਾ ਕੁਝ ਹੀ ਆ ਜਾਂਦਾ। ਜਦੋਂ ਉਹਨੇ ਕਿਹਾ ਠੀਕ ਹੀ ਨਹੀਂ ਹੈਗਾ ਜਾਂ ਮਤਲਬ ਕੁਝ ਵੀ ਨਹੀਂ ਠੀਕ ਹੈਗਾ, ਪਰ ਸਾਡੇ ਜਿਹੜਾ ਪਾਸਪੋਰਟ ਬਣਿਆ ਜਾਂ ਸਾਡੀਆਂ ਇਨਕੁਆਇਰੀਆਂ ਹੋਈਆਂ ਜਾਂ ਜੋ ਕੁਝ ਵੀ ਬਣਿਆ, ਉਹ ਇੱਥੇ ਫੇਲ ਹੋ ਜਾਂਦਾ।
ਪਰ ਹੁਣ ਇੱਥੇ ਆ ਕੇ ਇਹ ਸਵਾਲ ਖੜ ਜਾਂਦਾ ਨਾ, ਇੱਕ ਪਾਸੇ ਤਾਂ ਚਲੋ ਅਸੀਂ ਆਪਣੇ ਧਾਰਮਿਕ ਤਰੀਕਿਆਂ ਦਾ, ਰਵਾਇਤਾਂ ਦਾ ਆਧਾਰ ਦੇ ਕੇ ਤੇ ਆਪਾਂ ਕਹਿੰਦੇ ਕਿ ਅਸੀਂ ਜਾਣਾ, ਜ਼ਰੂਰ ਜਾਣਾ ਤੇ ਅਸੀਂ ਦਰਸ਼ਨ ਕਰਨੇ ਆ, ਪਰ ਉਹਦੇ ਵਿੱਚ ਐਦਾਂ ਦੇ ਸ਼ਰਾਰਤੀ ਅਨਸਰ ਵੀ ਹੈ ਨੇ ਜੋ ਸਾਡੇ ਧਰਮ ਵਾਸਤੇ ਜਾਂ ਸਾਡੇ ਧਰਮ ਦੇ ਭਵਿੱਖ ਵਾਸਤੇ ਹਾਨੀਕਾਰਕ ਸਾਬਤ ਹੋ ਸਕਦੇ ਨੇ ਅਲਟੀਮੇਟਲੀ।
ਇਹ ਸਾਡੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀ ਗੱਲ ਹੈ। ਇੱਕ ਸਾਡੇ ਪੰਜਾਬੀਆਂ ਜਿੱਦਾਂ ਕਹਿੰਦੇ ਨੇ ਵਿਸ਼ਵਾਸ ਉੱਠਿਆ, ਇਹ ਸਾਡੇ ਪੰਜਾਬੀਆਂ ਦਾ ਵਿਸ਼ਵਾਸ ਦੁਨੀਆ ਕੋਲੋਂ ਉਠਾਉਣ ਵਾਲੀ ਗੱਲ ਹੋਈ।
ਜੋ ਕਿ ਨਹੀਂ
ਆਉਂਦੇ ਸਮੇਂ ਦੇ ਵਿੱਚ ਫਿਰ ਭਾਰਤ ਸਰਕਾਰ ਇਹ ਕਹੂਗੀ ਕਿ ਭਾਈ ਤੁਸੀਂ ਤਾਂ, ਤੁਹਾਡੇ ਤਾਂ ਵਿੱਚ ਹੀ ਇਦਾਂ ਦੇ ਲੋਕ ਬੈਠੇ ਆ ਜਿਹੜੇ ਜਾਸੂਸੀ ਕਰਦੇ ਹੋ ਸਕਦੇ ਨੇ। ਹੁਣ ਇਹ ਐਗਜ਼ਾਮਪਲ ਤਾਂ ਇਹੀ ਜਾਂਦੀ ਪਈ ਆ ਪੂਰੇ ਦੇਸ਼ ਦੇ ਵਿੱਚ।
ਇਹ ਗੱਲ ਤੇ ਪਹਿਲਾਂ ਕਹਿੰਦੇ ਵੀ ਸ਼ੱਕ ਤੇ ਇਹੋ ਹੁੰਦਾ ਵੀ 9 ਸਾਲ ਜਿਹੜੀ ਕਹਿੰਦੇ ਵੀ ਮੈਰੀ ਇੱਥੋਂ ਚੈਟ ਚੱਲਦੀ ਪਈ, ਖਰੇ ਕਿਹੜਾ ਸਾਡਾ ਜੋ ਸਾਡੀ ਜਾਸੂਸੀ ਕੀ ਹੁੰਦੀ ਰਹੀ। ਇਹਦੇ ਬਾਰੇ ਸਰਕਾਰ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ, ਸਾਡੇ ਸੀਨੀਅਰ ਅਫਸਰਾਂ ਨੂੰ ਵੀ ਬੇਨਤੀ ਕਰਦਾ ਕਿ ਪੰਜਾਬ ਦੇ ਵਿੱਚ ਹੋਰ ਵੀ ਜਿਹੜੇ ਜੋ ਵੀ ਪੰਜਾਬ ਦੇ ਵਿੱਚ ਚਾਹੇ ਹੁਣ ਹੀ ਤੁਹਾਨੂੰ ਪਤਾ ਲੱਗਾ, ਹੁਣ ਵੀ ਇਨਕੁਆਇਰੀ ਕਰਾਓ, ਜੋ ਵੀ ਜਨਤਾ ਰਹਿੰਦੀ ਪੰਜਾਬ 'ਚ, ਜਿੱਥੇ ਜਿੱਥੇ ਵੀ ਕੋਈ ਰਹਿ ਰਿਹਾ, ਚਾਹੇ ਉਹ ਇਲਾਕੇ ਦਾ, ਜੇ ਮੰਨ ਲਓ ਜਿੱਦਾਂ ਮੈਂ ਕਲੋਨੀ 'ਚ ਰਹਿ ਰਿਹਾ, ਉਸ ਇਲਾਕੇ ਦਾ ਕਲੋਨੀ ਦਾ ਪ੍ਰਧਾਨ ਨੂੰ ਕਹੇ ਮੈਨੂੰ ਕੱਲੇ ਕੱਲੇ ਦੀ ਰਿਪੋਰਟ ਦਿਓ, ਕੱਲੇ ਕੱਲੇ ਜਿਹੜੇ ਤੁਹਾਡੇ ਇਲਾਕਿਆਂ 'ਚ ਰਹਿ ਰਹੇ, ਕੱਲੇ ਕੱਲੇ ਦਾ ਫੋਨ ਨੰਬਰ ਵੀ ਲਿਆ ਜਾਵੇ, ਐ ਨਹੀਂ ਕੱਲੇ ਨੂੰ ਇੱਦਾਂ ਹੀ ਛੱਡ ਦਿਓ ਕਿ ਉਹਨਾਂ ਦੇ ਫੋਨ ਨੰਬਰ ਨਾਲ ਕੀ ਅਟੈਚ ਹੈ, ਸਾਰੀਆਂ ਗੱਲਾਂ ਡੀਪਲੀ ਲਈਆਂ ਜਾਣ। ਕਿਉਂਕਿ ਮੈਂ ਕਹਿੰਦਾ ਸਾਡੇ ਪੰਜਾਬ 'ਚ ਖਰੇ ਗੈਂਗਸਟਰਵਾਦ ਦਾ ਵਾਧਾ ਹੀ ਤਾਂ ਹੈ, ਇਹੋ ਜਿਹੀ ਜਾਣ ਕਰਕੇ। ਦੇਖੋ, ਕਦੀ ਕਿਤੇ ਮਾਰ ਦਿੰਦਾ ਕੋਈ, ਕਿਤੇ ਮਾਰਿਆ ਜਾਂਦਾ ਕੋਈ, ਕਿਤੇ ਹੋ ਜਾਂਦਾ ਕੋਈ ਐਨਕਾਊਂਟਰ, ਕੀ ਹੋ ਰਿਹਾ ਹੁਣ, ਕੀ ਕਰੂ ਇੱਥੇ ਤੰਤਰ ਸਾਡਾ? ਇਹੋ ਜਿਹੇ ਜਦੋਂ ਗਦਾਰ ਬੰਦੇ ਸਾਡੇ ਮੁਲਕ 'ਚ ਬਹਿ ਗਏ ਆ ਕੇ, ਤੇ ਸਾਡਾ ਮੁਲਕ ਕੀ ਕਰੂ, ਕਿੱਥੇ ਜਾਊ?
ਜੀ ਬਿਲਕੁਲ ਬਿਲਕੁਲ। ਇਹ ਸਿਚੁਏਸ਼ਨ ਪਰ ਹੁਣ ਵੇਖਣ ਦੀ ਗੱਲ ਹੈ ਕਿ ਆਖਿਰ ਨਿਕਲ ਕੇ ਕੀ ਆਉਂਦਾ ਆ, ਕੀ ਕੁਝ ਇਹਦੇ ਵਿੱਚੋਂ ਬਰਾਮਦ ਹੁੰਦਾ ਹੈ, ਕਿਹੜੇ ਤੱਥ ਨਿਕਲ ਕੇ ਸਾਹਮਣੇ ਆਉਂਦੇ ਆ। ਸਰਬਜੀਤ ਕੌਰ ਦਾ ਮੈਟਰ ਕੀ ਇਸੇ ਤਰ੍ਹਾਂ ਵਿਰਾਮ ਹੋ ਜਾਊਗਾ ਜਾਂ ਫਿਰ ਇਹਦੇ ਵਿੱਚੋਂ ਕੁਝ ਹੋਰ ਨਿਕਲ ਕੇ ਆਵੇਗਾ? ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।